ਦੋਸਤੋ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਾਨਵੇਂ ਸੀਟਾਂ ਲੈ ਕੇ ਪੰਜਾਬ ਦੇ ਵਿੱਚ ਸੱਤਾ ਚ ਆਈ ਔਰ ਇਹਨਾਂ ਦੇ ਐਮਐਲਏ ਇੰਨੇ ਬੌਖਲਾਹਟ ਚ ਆ ਗਏ ਕਿ ਇਹ ਸਕੂਲਾਂ ਦੇ ਵਿੱਚ, ਥਾਣਿਆਂ ਦੇ ਵਿੱਚ, ਸਾਰੇ ਦਫ਼ਤਰਾਂ ਵਿੱਚ ਜਾ ਕੇ ਗੁੰਡਾਗਰਦੀ ਕਰਨ ਲੱਗੇ, ਕਿਉਂਕਿ ਇਹਨਾਂ ਦੀ ਮੈਂਟੈਲਿਟੀ ਇੱਕ ਗੁੰਡਾਗਰਦੀ ਵਾਲੀ ਸੀ, ਲੁੱਟ ਖੋਹ ਵਾਲੀ ਸੀ ਔਰ ਇਹਨਾਂ ਦੀ ਜਿਹੜੀ ਸ਼ਬਦਾਵਲੀ ਵੀ ਆਮ ਲੋਕਾਂ ਦੇ ਪ੍ਰਤੀ ਬੜੀ ਭੱਦੀ ਸੀ। ਮੈਂ ਦੱਸਣਾ ਚਾਹਣਾ ਕਿ ਲਾਲਜੀਤ ਭੁੱਲਰ, ਜੋ ਕਿ ਖਡੂਰ ਸਾਹਿਬ ਤੋਂ ਕੈਂਡੀਡੇਟ ਇਹਨਾਂ ਨੇ ਬਣਾਇਆ, ਇੱਕ ਮੰਤਰੀ ਆ ਉਹ, ਉਹਨੇ ਐਸਸੀ ਬੀਸੀ ਲੋਕਾਂ ਪ੍ਰਤੀ ਐਡੀ ਗੰਦੀ ਸ਼ਬਦਾਵਲੀ ਵਰਤੀ ਹੈ। ਇਹਨਾਂ ਦੀ ਪੂਅਰ ਮੈਂਟੈਲਿਟੀ ਦਾ ਜਿਹੜਾ ਉੱਥੇ ਜਿਹੜਾ ਪ੍ਰਭਾਵ ਪੈ ਰਿਹਾ। ਸੋ ਅਸੀਂ ਜਿੱਥੇ ਸਾਰੇ ਪੰਜਾਬ ਦੇ ਐਸਸੀ ਬੀਸੀ ਲੋਕਾਂ ਨੇ ਝਾੜੂ ਸਿਰ ਤੇ ਚੱਕ ਚੱਕ ਕੇ ਇਹਨਾਂ ਦੀ ਸਰਕਾਰ ਬਣਾਈ ਹੈ, ਪਰ ਆ ਹੁਣ ਟਿਕਟਾਂ ਦੇਣ ਵਾਲੇ ਭਲਾ ਉਹ ਰਾਜ ਸਭਾ ਦੀਆਂ ਹੋਣ ਤੇ ਭਲਾ ਪਾਰਲੀਮੈਂਟ ਦੀਆਂ ਹੋਣ, ਪੰਜਾਬ ਦੇ ਵਿੱਚ ਇਹਨਾਂ ਨੇ ਆਪਦੇ ਵਰਕਰਾਂ ਨੂੰ ਖੂੰਜੇ ਲਾਇਆ, ਲੱਖਾਂ ਰੁਪਈਆ ਉਹਨਾਂ ਦਾ ਬਰਬਾਦ ਕਰਾਇਆ ਔਰ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ, ਆਪਦੇ ਐਮਐਲਏ ਨੂੰ ਟਿਕਟਾਂ ਦਿੱਤੀਆਂ। ਉਹ ਵੀ ਇਸ ਕਰਕੇ ਕਿਉਂਕਿ ਇੰਡੀਆ ਗੱਠਜੋੜ ਦੇ ਵਿੱਚ ਜਿਹੜਾ ਇਹ ਆਪਣਾ ਫਿਕਸ ਮੈਚ ਖੇਡ ਰਹੇ ਆ ਔਰ ਉਸ ਫਿਕਸ ਮੈਚ ਦੇ ਵਿੱਚ ਜਿੱਥੇ ਕਾਂਗਰਸ ਦਾ ਉਮੀਦਵਾਰ ਜਿਤਾਉਣਾ, ਉੱਥੇ ਝਾੜੂ ਵਾਲਾ ਮਾੜਾ ਕੈਂਡੀਡੇਟ ਖੜਾਇਆ ਔਰ ਜਿੱਥੇ ਝਾੜੂ ਵਾਲਾ ਜਿਤਾਉਣਾ, ਉੱਥੇ ਕਾਂਗਰਸ ਦਾ ਮਾੜਾ ਕੈਂਡੀਡੇਟ ਖੜਾਇਆ। ਇਹ ਕਿਸੇ ਟਾਈਮ ਜਿਹੜੀ ਆ ਪਹਿਲਾਂ ਕਾਂਗਰਸ ਤੇ ਅਕਾਲੀ ਦਲ ਇਸ ਤਰ੍ਹਾਂ ਦੀਆਂ ਗੇਮਾਂ ਖੇਡਦਾ ਹੁੰਦਾ ਸੀ। ਸਾਥੀਓ, ਇਹ ਜਿਹੜੀ ਜਿਹੜੀ ਆਪਣੀ ਲਾਲਜੀਤ ਭੁੱਲਰ ਨੇ ਐਡੀ ਭੱਦੀ ਸ਼ਬਦਾਵਲੀ ਬੋਲੀ ਆ ਬੀਸੀ ਕੈਟਾਗਰੀ, ਐਸਸੀ ਬੀਸੀ ਵਾਸਤੇ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਜਾਵੇ। ਔਰ ਦੂਜੇ ਪਾਸੇ ਬੀਜੇਪੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਪਿਛਲੇ ਸਾਲ ਉਦਘਾਟਨ ਕੀਤਾ ਨਵੀਂ ਪਾਰਲੀਮੈਂਟ ਦੀ ਬਿਲਡਿੰਗ ਦਾ, ਉਹਦੇ ਵਿੱਚ ਰਾਸ਼ਟਰਪਤੀ ਜੋ ਕਿ ਸਾਡੇ ਪਛੜੇ ਕਬੀਲਿਆਂ ਚੋਂ ਹੈ, ਉਸ ਬੀਬੀ ਨੂੰ ਇਹਨਾਂ ਨੇ ਆਪਣੇ ਉਸ ਉਦਘਾਟਨ ਵਿੱਚ ਨਹੀਂ ਬੁਲਾਇਆ। ਔਰ ਜਦੋਂ ਹੁਣ ਅਡਵਾਨੀ ਨੂੰ ਇਹਨਾਂ ਨੇ ਭਾਰਤ ਰਤਨ ਅਵਾਰਡ ਦੇਣਾ ਸੀ, ਉਹਦੇ 'ਚ ਫੇਰ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਚੈਨਲਾਂ ਤੇ ਕਿ ਦੋ ਕੁਰਸੀਆਂ ਤੇ ਇੱਕ ਤੇ ਅਡਵਾਨੀ ਬੈਠਾ, ਇੱਕ ਤੇ ਮੋਦੀ ਬੈਠਾ। ਰਾਸ਼ਟਰਪਤੀ ਸਾਡੀ ਜਿਹੜੀ ਸਾਡੇ ਪਛੜੇ ਕਬੀਲੇ ਦੀ ਹੈ, ਉਹ ਫੇਰ ਖੜੀ ਦੀ ਖੜੀ ਹੈ, ਉਹਦੇ ਲਈ ਤੀਜੀ ਕੁਰਸੀ ਨਹੀਂ ਸੀ ਡਹਿ ਸਕਦੀ। ਗੱਲ ਇਹ ਹੈ ਕਿ ਇਹਨਾਂ ਸਾਰੀਆਂ ਰਾਜਸੀ ਧਿਰਾਂ ਦੀਆਂ ਜਿਹੜੀ ਐਡੀ ਨੈਗੇਟਿਵ ਮੈਂਟੈਲਿਟੀ ਹੈ ਸਾਡੇ ਐਸਸੀ ਬੀਸੀ ਐਸਟੀ ਲੋਕਾਂ ਲਈ, ਇਹਨੂੰ ਜਵਾਬ ਦੇਣਾ ਸਾਡਾ ਅੱਜ ਬਣਦਾ ਹੈ। ਅੱਜ ਲੋੜ ਹੈ ਇਹਨਾਂ ਪਾਰਟੀਆਂ ਤੋਂ ਸਾਨੂੰ ਸਾਰੇ ਲੋਕਾਂ ਨੂੰ, ਸਾਡੇ ਖਾਸ ਕਰਕੇ ਗਰੀਬ ਲੋਕਾਂ ਨੂੰ ਮੂੰਹ ਤੋੜਵਾਂ ਇਹਨਾਂ ਨੂੰ ਜਵਾਬ ਦਿਓ। ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿੰਦਾ ਵੀ ਤੇਰਾਂ ਜ਼ੀਰੋ ਤੇ ਜਿੱਤਾਂਗੇ ਔਰ ਜਿੱਤਾਂਗੇ ਵੀ ਤੇਰਾਂ ਜ਼ੀਰੋ ਤੇ। ਤੁਸੀਂ ਪੰਜਾਬ ਦੇ ਵਿੱਚ ਤੇਰਾਂ ਆਜ਼ਾਦ ਉਮੀਦਵਾਰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੋ, ਜਿਹੜੇ ਪੰਜਾਬ ਦੀ ਆਵਾਜ਼, ਆਮ ਲੋਕਾਂ, ਗਰੀਬ ਲੋਕਾਂ ਦੀ ਆਵਾਜ਼ ਚੁੱਕ ਸਕਣ, ਕਿਉਂਕਿ ਇਹਨਾਂ ਦੇ ਜਿਹੜੇ ਕੈਂਡੀਡੇਟ ਜਿੱਤ ਕੇ ਜਾਣੇ ਆ, ਇਹਨਾਂ ਪਾਰਟੀਆਂ ਦੇ ਪਟੇ ਇਹਨਾਂ ਦੇ ਗਲ 'ਚ ਪਾਏ ਹੋਣੇ ਆ, ਇਹਨਾਂ ਨੇ ਉਦੋਂ ਵੱਧ ਬੋਲਣਾ ਨਹੀਂ। ਸੋ ਭਗਵੰਤ ਮਾਨ ਦਾ ਸੁਪਨਾ ਅਸੀਂ ਸਾਕਾਰ ਕਰਾਂਗੇ। ਪੰਜਾਬ ਵਾਸੀਓ, ਤੇਰਾਂ ਦੀਆਂ ਤੇਰਾਂ ਆਜ਼ਾਦ ਸੀਟਾਂ ਤੇ ਤੇਰਾਂ ਸੀਟਾਂ ਤੇ ਆਜ਼ਾਦ ਉਮੀਦਵਾਰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੋ, ਤਾਂ ਜੋ ਪੰਜਾਬ ਦੇ ਜਿਹੜੇ ਭਖਦੇ ਮੁੱਦੇ, ਭਲਾ ਪਾਣੀਆਂ ਦੇ ਆ, ਕਿਸਾਨਾਂ ਦੇ ਆ, ਬੇਰੁਜ਼ਗਾਰਾਂ ਦੇ ਆ, ਗਰੀਬਾਂ ਦੇ ਆ, ਮਜ਼ਦੂਰਾਂ ਦੇ ਆ, ਉਹਨਾਂ ਮੁੱਦਿਆਂ ਨੂੰ ਅਸੀਂ ਜਿਹੜਾ ਸਰ ਕਰ ਸਕੀਏ, ਉਹਨਾਂ ਸਾਡੇ ਆਮ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।